ਪੰਜਾਬ ਦੇ ਵਿੱਚ ਇੱਕ ਹੋਰ ਥਾਈਂ ਬਲਾਸਟ ਦੀ ਇਹ ਖਬਰ ਸਾਹਮਣੇ ਆਈ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਸਾਹਿਬਜ਼ਾਦਾ ਜੁਝਾਰ ਐਵਨਿਊ ਦੇ ਵਿੱਚ ਇੱਕ ਕੋਠੀ ਦੇ ਵਿੱਚ ਧਮਾਕਾ ਹੋਇਆ। ਤਾਂ ਘਰ ਦੇ ਵਿੱਚ ਧਮਾਕਾ ਹੋਇਆ ਜਾਂ ਫਿਰ ਕੋਈ ਹੋਰ ਘਟਨਾ ਵਾਪਰੀ ਹੈ, ਇਸ ਸਬੰਧ ਦੇ ਵਿੱਚ ਅਜੇ ਪੁਲਿਸ ਕੋਈ ਵੀ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈ। ਜਦ ਪੁਲਿਸ ਨੂੰ ਇਸ ਸੰਬੰਧੀ ਸਵਾਲ ਕੀਤੇ ਗਏ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਜੇ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਫੇਰੀ ਨੂੰ ਲੈ ਕੇ ਜਿੱਥੇ ਤਿਆਰੀਆਂ ਜਾਰੀ ਨੇ, ਉਹਨਾਂ ਨੂੰ ਲੈ ਕੇ ਸਖਤੀ ਵਧਾ ਦਿੱਤੀ ਗਈ ਹੈ। ਦੂਜੇ ਪਾਸੇ ਘਰ ਦੇ ਵਿੱਚੋਂ ਬਲਾਸਟ ਹੋਣਾ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰ ਰਿਹਾ। ਡੀਸੀਪੀ ਹਰਪ੍ਰੀਤ ਸਿੰਘ ਮੰਡੇਰ ਨੇ ਮੀਡੀਆ ਨੂੰ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਇੱਥੇ ਜੁਝਾਰ ਐਵਨਿਊ ਦੇ ਵਿੱਚ ਇੱਕ ਘਰ ਤੋਂ ਉਹਨਾਂ ਨੂੰ 112 ਨੰਬਰ ਤੇ ਕਾਲ ਆਈ ਸੀ ਕਿ ਧਮਾਕਾ ਹੋਇਆ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਮੌਕੇ ਤੇ ਇਹ ਜ਼ਰੂਰ ਪਤਾ ਲੱਗਿਆ ਕਿ ਦਾਰੂ ਦੀ ਬੋਤਲ ਟੁੱਟੀ ਹੋਈ ਸੀ ਤੇ ਜਿਸ ਕਰਕੇ ਧਮਾਕੇ ਹੋਣ ਦੀ ਆਵਾਜ਼ ਸੁਣਾਈ ਦਿੱਤੀ ਹੈ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਇਹ ਕਹਿਣਾ ਹੈ ਕਿ ਕਿਸ ਤਰ੍ਹਾਂ ਇਹ ਧਮਾਕਾ ਹੋਇਆ ਹੈ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਇਹ ਜ਼ਰੂਰ ਕਹਿ ਦਿੱਤਾ ਹੈ ਕਿ ਘਰ ਦੇ ਵਿੱਚ ਕੋਈ ਧਮਾਕਾ ਨਹੀਂ ਹੋਇਆ, ਇੱਕ ਜਿਹੜੀ ਦਾਰੂ ਦੀ ਬੋਤਲ ਆ ਜ਼ਰੂਰ ਟੁੱਟੀ ਹੋਈ ਉੱਥੇ ਨਜ਼ਰ ਆਈ ਹੈ, ਪਰ ਇਸ ਦਾ ਸੱਚ ਕੀ ਹੈ ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ।
ਸਵੇਰ ਦਾ ਧਮਾਕੇ ਦਾ ਰੌਲਾ ਪੈ ਰਿਹਾ, ਇਦਾਂ
ਕੋਈ ਧਮਾਕਾ ਮੇਰਾ ਨੁਕਸਾਨ ਨਾ ਆਇਆ ਹੁੰਦਾ।
ਤੇ ਸਰ, ਕੋਈ ਕੰਪਲੇਂਟ ਤੁਸੀਂ ਕੀਤੀ ਸੀ?
ਨਾ, ਮੈਂ ਕੋਈ ਨਹੀਂ ਕੀਤੀ।
ਕੋਈ ਤੁਹਾਡੀ ਮਿਸਿਸ
ਕੁਛ ਨਹੀਂ, ਕਿਸੇ ਨੇ ਨਹੀਂ ਕੀਤੀ।
ਕਿਸੇ ਨਾਲ ਕੋਈ ਤੁਹਾਡੀ
ਕੋਈ ਨਹੀਂ, ਕੋਈ ਦੁਸ਼ਮਣੀ ਨਹੀਂ ਕੀਤੀ।
ਪੁਲਿਸ ਦਾ ਕਹਿਣਾ ਤੁਸੀਂ ਕੰਪਲੇਂਟ ਕੀਤੀ? ਪਰ ਪੁਲਿਸ ਕਹਿ ਰਹੀ ਹੈ ਕਿ ਸਾਨੂੰ 112 ਤੇ ਉੱਪਰ ਕੰਪਲੇਂਟ ਕੀਤੀ।
ਨਾ, ਮੈਂ ਨਹੀਂ ਕੀਤੀ 112।
ਹੋਰ ਵੀ ਕੋਠੀਆਂ ਹੈਗੀਆਂ, ਕੋਈ ਹੋਰ ਆਵਾਜ਼ ਕਾਹਦੀ ਸੀ?
ਮੈਂ ਹੈਂ? ਕਿਸੇ ਨੇ ਨਹੀਂ ਕੀਤੀ, ਮੈਂ ਹੀ ਇਕੱਲਾ ਘਰ ਹੁੰਦਾ।
ਕਿਸੇ ਤਰ੍ਹਾਂ ਦਾ ਕੋਈ ਨੁਕਸਾਨ?
ਮੈਂ ਕੋਈ ਨੁਕਸਾਨ ਨਹੀਂ, ਨੁਕਸਾਨ ਹੋਇਆ ਹੁੰਦਾ ਤੇ
ਤੁਸੀਂ ਕਹਿ ਰਹੇ ਕਿ ਬੋਤਲ ਇੱਕ ਡਿੱਗੀ ਹੈ ਜੀ।
ਬੋਤਲ ਜਿਹੜੀ ਡਿੱਗੀ?
ਡਿੱਗੀ ਹੈ, ਉਹ ਬੋਤਲ ਦਾ ਕੀ ਜ਼ਿਕਰ ਕਰ ਰਹੇ ਹੋ ਕਿ ਬੋਤਲ ਕਿਸੇ ਨੇ ਬਾਹਰੋਂ ਸੁੱਟਿਆ ਜਾਂ ਅੰਦਰੋਂ?
ਉਹ ਛੋਟਾ ਜਿਹਾ ਪੂਆ ਜਿਹਾ ਹੈਗਾ ਸੀ ਯਾਰ। ਬਾਹਰੋਂ ਸੁੱਟਿਆ ਕਿਸੇ ਨੇ।
ਜੀ, ਤੇ ਜਾਂਚ ਦੀ ਮੰਗ ਕਰਦੇ ਹੋ ਕਿ ਜਾਂਚ ਹੋਵੇ ਜਿਹੜਾ ਬੋਤਲ ਸੁੱਟੀ ਹੈ?
ਹੈਂ? ਕੋਈ ਬੋਤਲ ਇੰਨੀ ਛੋਟੀ ਬੋਤਲ ਸੁੱਟੀ ਆਈ, ਸਵੇਰੇ ਹੋ ਕੇ ਬਾਹਰ ਸੁੱਟ ਦਿੱਤੀ ਹੋਊਗੀ ਯਾਰ।
ਠੀਕ ਹੈ
ਕੋਈ ਨੁਕਸਾਨ ਹੋਇਆ ਹੁੰਦਾ ਮੇਰਾ ਆਪਣਾ ਹੋਣਾ ਸੀ।
ਬਸ ਠੀਕ ਹੈ, ਆਹ ਕੰਮ ਹੋ ਗਿਆ।
ये जुझार सिंह एवेन्यू है अजनाला रोड पर, वहाँ हमने वेरीफाई किया है। एक संदीप सिंह का घर है, ट्रांसपोर्ट का काम पहले करते थे। उनकी वाइफ आईलेट्स सेंटर में कोचिंग देते हैं, टीचर हैं। उनके घर में कांच की बोतल टूटी पड़ी थी। ब्लास्ट वाली कोई घटना हुई नहीं है, ये बिल्कुल र्यूमर फैलाया गया है, ऐसी कोई बात हुई नहीं।
इस घर में कौन कौन रहता है? कोई फैमिली के मेंबर कितने हैं?
इसमें दो ही मेंबर हैं, संदीप सिंह, उनकी वाइफ रहते हैं।
कोई झगड़ा वगैरह था?
कोई झगड़ा नहीं, उन्होंने बताया कोई उनकी किसी के साथ दुश्मनी नहीं थी, कोई बात नहीं, ना उनको कोई कॉल आई है।
वो क्या काम करते सर?
वो ट्रांसपोर्ट का काम करते थे, लेकिन अभी नहीं करते। उनकी वाइफ कोचिंग देते हैं, टीचर हैं।
जो सोशल मीडिया पे
वो कह रहे हैं हमने कंप्लेंट की नहीं, ना ही किसी को बुलाया।
नहीं, 112 पर तो कंप्लेंट गई थी, तभी हमारे चौकी इंचार्ज आए थे, देखा कांच की बोतल टूटी है, सिंपल कंप्लेंट थी, वो वेरीफाई करा, लेकिन ब्लास्ट वाली कोई घटना हुई नहीं।
कांच की बोतल टूटने पर इतनी पुलिस
जो तक धमाका नहीं होता इतनी।
ऐसा है, कुछ प्रेस की तरफ से र्यूमर फैलाया गया था कि धमाका हो गया, बहुत बड़ा ब्लास्ट हुआ है अमृतसर में।
उसके बाद जो रूमर फैला, उसके बाद हम आए, वेरीफाई करा, हमारे सीनियर ऑफिसर आए हैं, उन्होंने भी आपको ब्रीफ किया है, लेकिन ऐसी कोई घटना हुई नहीं।
देखा जाए मुख्यमंत्री की फेरी भी है, अब उसको लेकर भी कोई?
नहीं, वो तो बहुत दूर है यहाँ से, लेकिन ऐसी फेरी के इसका कोई संबंध नहीं है। ऐसी घटना जब हुई नहीं है तो उसका फेरी से क्या लेना देना है?
सर, कोई सीसीटीवी सामने आई, कोई बोतल फेंकने के अंदर कोई?
इसके बारे में हम सीसीटीवी फिर भी देख रहे हैं कि किसी ने शरारत की, क्या हुआ, किस कैसे हुआ है। इस घर गली में जो सीसीटीवी कैमरे वो देख रहे हैं हम।
धमाके जैसी कोई चीज़ नहीं है यहाँ पे?
बिल्कुल नहीं, 100%, 200% मैं कहूँ धमाका हुआ है, ना धमाके जैसी कोई घटना हुई है।
पर चौकी इंचार्ज पहुंचे थे, पर जहाँ पे और भी ऑफिसर, बड़े ऑफिसर पहुंचे जांच करने के लिए, क्या हुआ, वजह क्या है रहने
सामने क्या है?
जब र्यूमर फैला तभी हम सभी ऑफिसर यहाँ आना पड़ा, आन के इन्वेस्टिगेशन किया और आपको ब्रीफ कर रहे हैं। ऐसी घटना हुई नहीं।
ठीक है।